ਦੇਲੇ ਪੁਰੇ ਪ੍ਰਧਾਨ ਵਰਜਨ ਸਮਾਜਪਾਰਟੀ ਪੰਜਾਬ ਉਹਨਾਂ ਦੇ ਰਵਾਇਤ ਦੇ ਅੰਦਰ ਵਿਸ਼ਾਲ ਸਨਮਾਨ ਯਾਤਰਾ ਜਿਹੜੇ ਸਵੇਰ ਦੇ ਕੱਲ ਦੇ ਹੋਏ ਅੱਜ ਲੱਗ ਕੇ ਨੌਰਾ ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਸੈਂਕੜਿਆਂ ਦੀ ਧਾਰਾ ਦੇ ਅੰਦਰ ਗੱਡੀਆਂ ਹਜ਼ਾਰਾਂ ਲੋਕ ਇਸ ਯਾਤਰਾ ਦੇ ਅੰਦਰ ਸ਼ਾਮਲ ਹੋਏ ਔਰ ਘਰ ਘਰ ਜਾ ਕੇ ਸਹਿਰਾ ਵਾਲ ਪਿੰਡਾਂ ਦੇ ਕਸਬਿਆਂ ਦੇ ਅੰਦਰ ਜੋ ਕਲਕਤਾ ਦੇ ਅੰਦਰ ਸ੍ਰੀ ਗੁਰੂ ਵਿਦਾਜੀ ਮਹਾਰਾਜ ਜੀ ਦੇ ਗੁਰੂ ਘਰੀਆਂ ਦੁਆਰਾ ਤੋਲੀਆਂ ਗਈਆਂ ਕੋਨ ਅਨੁਭਵ ਜਾਣ ਲਈ ਉਹ ਗੁਰੂ ਘਰ ਭਾਉਣ ਦੇ ਲਈ ਇਹ ਸਨਮਾਨ ਯਾਤਰਾ ਜਿਹੜੀ ਚੱਲ ਰਹੀ ਆ ਔਰ ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਨੱਗਰ ਨੌਰਾ ਦੀਆਂ ਸਮੂਹ ਸੰਕਟਾਂ ਸਮੂਹ ਵਿਧਾਨ ਸਭਾ ਦੇ ਸਾਥੀ ਜਿਹੜੇ ਜਿਨ੍ਹਾਂ ਨੇ ਜਤਨ ਦਾ ਸਵਾਦ ਕੀਤਾ ਉਹਨਾਂ ਦਾ ਧਰਵਾਦ ਕਰਦਾ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਜੀ ਇਜਾਫਰ ਕੋਲ ਕੇ ਤੁਮੇਤੀ ਯੋਨੀ ٹیم ਕੋਮਾਨ ਜੋ ਖਜ਼ਾਰ ਪਾਲ ਸਿੰਘ ਗਰੀ ਕੁਰੀ ਨੇ ਭਗਾਨ ਵਰਜਨ ਸਪਾਰਟ ਪਾਰਟੀ ਪੰਜਾਬ ਦੀ ਦਾ ਸਰਪਾ ਦੇ ਕੇ ਸਨਮਾਨ ਕਰਨਗੇ ਅੱਜ ਉਹਨਾਂ ਨੌਰੇ ਦੀਆਂ ਸੰਗਤਾਂ ਜਿੰਨਾਂ ਕਿ ਸਨ ਜਿੰਨਾਂ ਆ ਗਏ ਮੰਗਾਲ ਜੀ ਜੱਲਾ ਜੀ ਸਭ ਸਰਪੰਸਰ ਫਾਗਾ ਸਨਪਤਨੀ ਭੈਣ ਜੀ ਜਿੱਤਰਕੌਰ ਜੀ ਜਿਹੜੇ ਸਵੇਰ ਦੇ ਲਗਨਤਰ ਯਾਤਰਾ ਦੇ ਨਾਲ ਆਏ ਉਹਨਾਂ ਦਾ ਵੀ ਸਨਮਾਨ ਤੁਹਾਡੇ ਸਪੈਂਸਰ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਇਸ ਤੋਂ ਬਾਅਦ ਐਡਵੋਕੇਟ ਬਰਿੰਦਾ ਜੀ ਦਾ ਸਨਮਾਨ ਫਰਮਿੰਡਾਗਰਪੁਰ ਵਿੱਚ ਸਤਿਪੋਤੇ ਡੇਬਲੋ ਕੀਤਾ ਜਾਵੇਗਾ। ਇਸ ਤੋਂ ਬਾਅਦ ਪੀਟ ਰਾਜਪੁਰਾ ਨੇ ਜੀਰਨਤਾਜ ਨੇ ਵੱਡੀ ਸਮਾਜਪਾਰਟੀ ਪੰਜਾਬ ਦੇ ਸ਼੍ਰੀ ਲਾਲ ਚੰਦ ਔਜਲਾ ਜੀ ਜਨਰਲ ਸੈਕਟਰੀ ਬੀਐਸਪੀ ਪੰਜਾਬ ਸ਼੍ਰੀ ਗੁਰਮੀਤ ਸਿੰਘ ਜੀ ਗੁਰਮੀਤ ਸਿੰਘ ਜੀ ਜਨਰਲ ਸਰਟੀ ਪੀਐਸਕੇ ਪੰਜਾਬ ਸਾਡੇ ਬਹੁਤ ਹੀ ਸਤਿਕਾਰਯੋਗ ਮੋਹਨ ਸਮਾਜ ਪਾਰਟੀ ਪੰਜਾਬ ਦੇ ਇਜਤਾਰ ਸ੍ਰੀ ਅਜੀਤ ਸਿੰਘ ਵਰਧਾਪਤੀ ਦੀ ਪੁਨਰ ਵਿਮੇਲੇ ਬੇਨਤੀ ਆ ਜੋ ਵੀ ਆਪਣਾ ਸਨਮਾਨ ਲੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਿਸ਼ਾਰਪੁਰ ਦੇ ਉਹਨਾਂ ਦਾ ਵੀ ਸਨਮਾਨ ਹੋਵੇ ਸ਼ਾਨ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਸੀਨੀਅਰ ਸਾਥੀ ਉਹਨਾਂ ਦਾ ਮਾਨਸਕਾਰ ਤੇ ਮੇਰੇ ਬਿਤਾ ਜੀ ਇਹ ਸਾਰੇ ਸਨਮਾਨ ਮਦਨ ਸਭਾ ਨਵਾਂਝਲ ਕੁੱਤੀਆ ਬੋਤੀਆ ਸੰਗਤਾਂ ਵੱਲੋਂ ਸੀਤਾ ਜਾ ਰਹੇ ਆ ਸਾਡੀਆਂ ਭੈਣਾਂ ਵੀ ਆਈਆਂ ਉਹਨਾਂ ਨੂੰ ਵੀ ਵੇਲੇ ਵੇਣਦੇ ਆ ਉਹ ਵੀ ਅੱਗੇ ਆ ਜਾਣ ਚਲੋ ਜੀ ਕਿਹਨੂੰ ਰਾਜ ਬੌਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਪ੍ਰਾਸਿਕ ਜੀ ਪਹੁੰਚੇ ਹੋਣ ਬੌਜਨ ਸਮਾਜ ਪਾਰਟੀ ਦੇ ਸੂਬਾ ਇੰਚਾਰਜ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਐਮਐਲਏ ਨਮਾਸ਼ਾ ਡਾਕਟਰ ਨੇ ਸੱਜਣ ਕਾ ਹਾਜ਼ਿਰ ਸਨਮਾਨ ਕਰਨਗੇ ਜਿਹੜੇ ਕਿ ਪਾਰਟੀ ਔਰ ਪੂਰੇ ਬੌਜਨ ਸਮਾਜ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਨੁਮਾਇੰਦਗੀ ਕਰਦੇ ਆ ਔਰ ਜਿਹੜੇ ਮੁੱਦੇ ਅਜ ਤੱਕ ਚੱਕੇ ਨਹੀਂ ਗਏ ਇਹ ਬੋਲੇ ਸੋਨਰ ਭਏ ਸਤਿ ਸ੍ਰੀ ਅਕਾਲ ਇਹ ਫੈਟ ਨਹੀਂ ਨੂੰ ਕਾਫੀ ਲੰਬੇ ਸਮੇਂ ਤੋਂ ਸੁਚਿਤਿਆ ਸੰਕਟ ਯਾਤਰਾ ਦੇ ਸਨਮਾਨ ਦੇ ਵਿੱਚ ਖੜੀਆਂ ਮੈਂ ਜਿਆਦਾ ਸਮਾਂ ਨਾਲ ਲੈਂਦਾ ਹੋਇਆ ਜਿੱਥੇ ਸਕਾਰੀਆਂ ਸੰਕਟਾਂ ਦਾ ਬਹੁਤ ਲੋ ਦਰਵਾਜ਼ਾ ਕਰਦਾ ਉੱਥੇ ਬੈਠ ਕੇ ਕਰਦਾ ਸਰਦਾਰ ਅਰਪਾਲ ਸਿੰਘ ਜੀ ਗਰੀਪੜੀ ਸਾਹਿਬ ਉਹ ਆਪਣੀ ਵਿਚਾਰ ਆਪਣੀ ਗੱਲ ਜੋ ਪੰਜਾਬ ਦੇ ਇੱਕ ਹਮਤ ਕਰ ਰਹੀ ਹੈ ਉਹਦੇ ਬਾਰੇ ਵਿੱਚ ਸਾਡ ਦੇ ਨਾਲ ਤੁਹਾਨੂੰ ਦੱਸਣਗੇ मैं नारे लावगा नारे आप सारे ने जोशों देना श्री गुरुदास जी के सलमान में श्री गुरुदास जी के सलमान में बहुजन समाज पार्टी जिला ਪਿੰਡ ਨੌਰਾ ਵਿਖੇ ਕਦੰਤ ਸਭਾਲ ਕਾ ਨਵਾਂ ਸ਼ਹਿਰ ਦੀਆਂ ਸੰਗਤਾਂ ਚੋਂ ਤੁਸੀਂ ਸਾਹਿਬ ਛਿਰਕੁਰੋ ਦੇ ਵਿਦਵਾਨ ਮਹਾਰਾਜ ਜੀ ਦੇ ਸਨਮਾਨ ਖੁਲਾਲਗਰ ਸਾਹਿਬ ਤੋਂ ਛਿਰਕੁਰੋ ਰਵਿਦਾਸ ਸਨਮਾਨ ਯਾਤਰਾ ਜਿਹੜੀ ਅੱਜ ਆਰੰਭ ਹੋਈ ਔਰ ਫਲੋਰ ਤੱਕ ਪਹੁੰਚਣੀ ਆ ਤੁਸੀਂ ਨਵਾਂ ਸ਼ਹਿਰ ਵੱਲੋਂ ਨੌਰੇ ਦੇ ਵਿੱਚ ਇਸ ਪਵਿੱਤਰ ਯਾਤਰਾ ਦਾ ਸਵਾਗਤ ਕੀਤਾ ਔਰ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਮੈਂ ਇਹਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ ਵਧਾਈ ਵੀ ਦਿੰਦਾ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਨੀ ਚਾਹਾਂਗਾ ਕਈ ਗੁਰੂ ਰਵਿਦਾਸ ਜੀ ਦੇ ਚਰਨਾਂਕ ਸੀਸਕਾਦੇ ਹੋਏ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਆਓ ਆਪਾਂ ਗੁਰੂ ਰਵਿਦਾਸ ਜੀ ਦੀ ਸੋਚ ਨਾਲ ਜੁੜੀਏ ਜਿਕਾੜਾ ਛੜੀਏ ਬੋਲੇ ਸੋ ਨਿਰਪੈ ਗੁਰੂ ਰਵਿਦਾਸ के सम्मान में बीएसपी मैदान में श्री गुरु रविदास जी के सम्मान में बीएसपी मैदान में श्री गुरु रविदास सम्मान यात्रा मेरा उद्देश मेरे तो पहला पार्टी के स्टेट कोऑर्डिनेटर और तो इस हल्के हर तो हरमन प्यारे बधाई डॉक्टर नछत्रपाल जी ने

ਔਰ ਵੱਡੇ ਪੱਧਰ ਤੇ ਸੰਤਾ ਹਜ਼ਾਰਾਂ ਦੀ ਸੰਖਿਆ ਦੇ ਗਏ ਇੱਕ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਜਿਹੜੀ ਸ਼ਮੂਲੀਅਤ ਹੋਈ ਮਕਸਦ ਕੀ ਹੈ ਉਦੇਸ਼ ਕੀ ਹੈ ਤੁਸੀਂ ਸਾਰੇ ਜਾਣਦੇ ਆ ਕਿ ਪਿਛਲੇ ਦਿਨੀ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ ਅਦੇਸ਼ ਅੰਕ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਪੰਡਿਤ ਸੁਵੇਤਾ ਦੇ ਉੱਪਰ ਹਮਲਾ ਕੀਤਾ ਗਿਆ ਔਰ ਗੁਰੂ ਘਰ ਗੁਰੂ ਘਰ ਦੀਆਂ ਦੀਵਾਰਾਂ ਨੂੰ ਡੈਂਟੇਰੀ ਕਰ ਦਿੱਤਾ ਗਿਆ ਅਫਸੋਸ ਕਿ ਜਦੋਂ ਸੰਗਤਾਂ ਨੇ ਵਿਰੋਧ ਕੀਤਾ ਤਾਂ ਸੱਤਾ ਦਾ ਹੰਕਾਰ ਇਸ ਹੱਦ ਤੱਕ ਸੀ ਕੇ ਬਜ਼ੁਰਗ ਔਤਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਨੀ ਤੋਂ ਬਚਾਇਆ ਨਹੀਂ ਅਨਪੇਂੀਆਂ ਸੜੀਆਂ ਟੀਆਂ ਛੋਟੀਆਂ ਛੋਟੀਆਂ ਟੀਆਂ ਵੀ ਪੁਲਿਸ ਉਹਨਾਂ ਨੂੰ ਵੀ ਥਾਣੇ ਚੁੱਕ ਲੈ ਗਈ ਬਜ਼ੁਰਗਾਂ ਨੂੰ ਨੌਜਵਾਨਾਂ ਨੂੰ ਜਦ ਹੀ ਬੋਜੂ ਸਮਾਜ ਪਾਰਟੀ ਦੀ ਜਿਹੜੀ ਟੀਮ ਮੌਕੇ ਤੇ ਪਹੁੰਚੀ ਉਹਨਾਂ ਨੂੰ ਵੀ ਪੁਲਿਸ ਨੇ ਛਡਿਆ ਨਹੀਂ ਕੀਤਾ ਮੈਨੂੰ ਪਤਾ ਲੱਗਿਆ ਮੈਂ ਡਿਊਟੀ ਲਗਾਈ ਐਡਵੋਕੇਟ ਕੁਲਵਿੰਦਰ ਜੀ ਸਾਡੇ ਪਾਰਟੀ ਦੇ ਨੇ leader ਔਰ ਗੁਰਮੇਲ ਕੁਮਰ ਜੀ ਸਾਡੀ ਪਾਰਟੀ ਦੇ ਦੋਨੋਂ ਸਟੇਟ ਜਨਰਲ ਸੈਕਟਰੀ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜਿਹੜੋਂ ਪ੍ਰਧਾਨ ਔਰ ਬਾਕੀ ਪੀਐਸਪੀ ਮੰਤਰੀ ਨਾਲ ਲੈ ਕੇ ਮੌਕੇ ਤੇ ਪਹੁੰਚੋ ਤਾਂ ਥਾਰੇ ਨੂੰ ਘੇਰਾਂ ਪਾ ਕੇ ਲੜਾਈ ਲੜ ਕੇ ਉਹ ਸਾਡੀਆਂ ਧੀਆਂ ਭੈਣਾਂ ਮਾਮਾ ਲੜਕੀਆਂ ਬਜ਼ੁਰਗ ਨੌਜਵਾਨ ਜਿਹੜੇ ਇਹ ਕਾਉਂਡੇ ਸੀ ਕਿ ਗੁਰੂ ਘਰ ਨੂੰ ਤੋੜਿਆ ਨਾ ਜਾਵੇ ਉਹਨਾਂ ਦਾ ਉਹ ਇੱਕ ਦੂਰ ਨਹੀਂ ਉਹਨਾਂ ਨੂੰ ਕੋਲ ਸੇਖਾਂ ਦੇ ਜੋ ਫਿੜਵਾਇਆ ਇਹ ਸੱਤਾ ਦਾ ਹੰਕਾਰ ਜਿਹੜਾ ਗੁਰੂ ਨਾਨਕ ਦੇਵ ਜੀ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ ਗੁਰੂ ਨਾਨਕ ਦੇਵ ਗੁਰੂ ਘਰ ਤੇ ਤੋੜਿਆ ਗੁਰੂ ਰਵਿਦਾਸ ਗੁਰੂ ਘਰ ਤੇ ਗੁਰਦਾਸ ਪਰ ਕਮਲਾ ਕੀਤਾ ਜੱਤ ਕੋਲੋਂ ਕਬੀਰ ਮੰਦਰ ਫਕਾਰੇ ਦੇ ਵਿੱਚ ਟੋਲਿਆ ਫਰਾਰਗੜ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਚੋਕ ਧਸਤੀ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਚੋਕ ਧਸਤੀ ਫਰਾਰਗੜ ਸਾਹਿਬ ਦੇ ਵਿੱਚ ਸ਼ਰਾਬ ਦੇ ਠੇਕੇ ਪੰਜਾਬ ਦੀ ਮੌਜੂਦਾ ਸਰਕਾਰ ਨੇ ਖੋਲੇ ਤਿੰਨ ਇੱਕ ਪਿੰਡ ਚੋਕਾ ਤਿੰਨ ਠੇਕੇ ਸ਼ਰਾਬ ਦੇ ਔਰ 30 ਨਜਾਇਜ਼ ਬਰਾਂਚਾ ਔਰ ਤਿੰਨ ਟਿੱਕੇ ਹਮਾਚਲ ਤੇ ਬਾਰਡਰ ਤੇ ਕਾਂਗਰਸ ਦੀ ਸਰਕਾਰ ਨੇ ਖੁਰਾਕਰ ਸਾਹਮਣੇ ਲੱਗਦੇ ਬਾਰਡਰ ਤੇ ਖੋਜਿਆ। ਕਿਆ ਕਾਰਨ ਹੈ ਕਿ ਜਿੱਥੇ ਅਸੀਂ ਸਰਦਾ ਨੂੰ ਗੁਰੂ ਸਾਹਿਬ ਦੀ ਬਾਣੀ ਨਾਲ ਗੁਰੂ ਜਾਂਦੇ ਹਾਂ। ਉੱਥੇ ਇਹ ਨਸ਼ੇ ਦਾ ਸੈਂਟਰ ਕਿਉਂ ਬਣਾਇਆ ਸਰਕਾਰ? ਇੱਕ ਪਾਸੇ ਕਹਿੰਦੇ ਸਾਡਾ ਜੁਰਦ ਨਸ਼ੇ ਅੰਮ੍ਰਿਤ ਚੱਲ ਰਿਹਾ। ਦੂਜੇ ਪਾਸੇ ਸਾਡੇ ਗੁਰੂ ਘਰ ਦੇ ਆਏ ਦੋਲੇ ਵੀ ਸ਼ਰਧਾ ਦੇ ਠੇਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਗਾ ਸੰਤਾਂ ਇਹ ਲੱਗਦਾ ਕਿ 1 ਮਹੀਨਾ ਬੀਤਣ ਲੱਗਾ ਹੈ ਟਿਲੇਟੇ ਦੇ ਵਿੱਚ ਗੁਰੂ ਘਰ ਚਾਇ ਤੇਰੀ ਕਿਤੇ ਨਹੀਂ ਕਰੋੜਾ ਸੰਤਾਂ ਦੀਆਂ ਭਾਵਨਾ ਨੂੰ ਗਹਿਰੀ ਸਤ ਪਹੁੰਚੀ ਹੈ ਦੇ ਨਾਲ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਮంత్రి ਪੰਜਾਬ ਨੂੰ ਕਹਿਣਾ ਚਾਹਵੇ ਕਿ 52 ਰਾਜੇ ਗੁਰੂ ਨਵਿਦਾਸ ਦੇ ਕਦਮਾਂ 'ਚ ਡਿਗੇ ਸੀ ਹਰ ਗੁਰੂ ਸਾਹਿਬ 52 ਰਾਜੇ 600 ਸਾਲ ਪਹਿਲਾਂ ਭਗਵੰਤ ਮਾਨ ਜੀ ਇਹਨਾਂ ਦੇ ਕਦਮਾਂ 'ਚ ਡਿਗੇ ਗੁਰੂ ਨੇ ਪਾਣੀ 'ਚ ਲਿਖਿਆ ਹੈ ਕਿ ਅਬ ਪਿੱਪਲ ਪਰ ਦਾਨ ਤੈ ਕਰੇ ਜੰਡੂ ਕਿ ਹੁਣ ਇਹ ਲੰਮੇ ਪੈਕੇ ਢਿੱਡ ਭਾਰ ਚੇਸੋ ਸਰ ਪਹਿਲਾ ਜਿਸ ਵਿਵਸਥਾ ਨੂੰ ਗੁਰੂ ਸਾਹਿਬ ਨੇ ਬਦਲਣ ਦਾ ਪੀੜਾ ਚੁੱਕਿਆ ਸੀ ਸੰਵਿਧਾਨ ਉਹਨਾਂ ਦਾ ਸਾਥ ਨਹੀਂ ਦਿੰਦਾ ਸੀ ਜੇ ਉਹ ਉਸ ਵਕਤ 59 ਰਾਜਿਆਂ ਤੋਂ ਜੰਡੋ ਕਰ ਸਕਦੇ ਆ ਛੱਟ ਔਰ ਗੁਰੂ ਸੰਤ ਦੇ ਚਰਨਾਂ ਤੇ ਜੰਡੋ ਕਰ ਔਰ ਸੰਗਤ ਤੋਂ ਮਾਫੀ ਮੰਗੋ ਔਰ ਉਸੇ ਜਗਤ ਦੇ ਗੁਰੂ ਕਰਪਨਾਇਆ ਜਾਏ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹਨਾ ਕਿ ਤੁਸੀਂ ਦੱਸੋ ਕਿ ਜਿਹੜੀ ਜਿਹੜਾ ਇਹਨਾਂ ਨੇ ਗੁਰੂ ਘਰ ਤੋੜਿਆ ਮੌਜੂਦ ਸਮਾਜ ਪਾਰਟੀ ਦਾ ਇਹ ਕਹਿਣਾ ਕਿ ਉਹ ਉਸੇ ਜਗ੍ਹਾ ਤੇ ਬਣਨਾ ਚਾਹੀਦਾ ਸੰਗਤਾਂ ਹੱਥ ਖੜੇ ਕਰਕੇ ਇਹਨੂੰ ਸਮਰਥਨ ਦੇਣ ਔਲਸਾਰ ਲਵੇ ਸੰਗਤ ਤੋਂ ਮਾਫੀ ਮੰਗ ਲਵੇ ਮੈਂ ਸਮਝਦਾ ਕਿ ਪੰਜਾਬ ਦੇ ਵੀ ਅੱਛਾ ਔਰ ਉਮੰਦੀ ਦੇ ਵੀ ਅੱਛਾ ਔਰ ਸਭ ਦੇ ਨਹੀਂ ਤਾਂ ਸੱਚ ਤਾਂ ਉਸੇ ਜਨਨ ਤੇ ਬੁਲਾਉਂਦੀਆਂ ਕੋਈ ਦੁਨੀਆ ਦੀ ਤਾਕਤ ਨਹੀਂ ਹੈ ਜਿਹੜੀ ਗੁਰੂ ਰਵਿਦਾਸ ਗੁਰ ਘਰ ਨੂੰ ਕਰਨ ਤੋਂ ਰੋਕ ਦੇ ਸਕੀ ਦੂਸਰੀ ਗੱਲ ਮੇਰੇ ਕੋਲ ਮੈਂ ਇੱਕ ਦਿਨ ਪ੍ਰਸੰਗ ਪੜ੍ਹਦਾ ਤੁਸੀਂ ਵੀ ਕਦੇ ਸੁਣਿਆ ਹੋਣਾ कई मरियां मरियां मैं सोचता के तो ने मरिया, गौमा, के मैं रहा कितने कितने क्या होगी अच्छा मैं सोचते सोचते मैंने मेनु समझ चौथी गोवा मरिया पंजाब कोई खास करके सरकार जिन्हें आप पार्टी को रिजर्व जीते हुए दसो कोई बोलिया दोनों दिन नहीं बोलिया क्यों नहीं रहे डॉक्टर अंबेडकर ने इस करके नहीं सीटा रिजर्व कितिया ਕਿ ਜੇ ਗੁਰੂ ਰਵਿਦਾਸ ਤੇ ਗੁਰੂ ਘਰ ਨੂੰ ਤੌਰਤਾ ਜਏ ਤਾਂ ਤੁਸੀਂ ਬੋਲੋ ਨਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਵੇਂ ਕਾਮ ਤੱਕ ਸਰ ਤੇ ਹਮਲਾ ਹੋਇਆ ਸੀ ਤੋਂ ਕਾਂਗਰਸ ਪਾਰਟੀ ਦੇ ਆਗੂਆਂ ਦੀ ਜਮੀਰ ਜਾਗੀ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਮੈਂ ਕਹਿਣਾ ਚਾਹੁੰਦਾ ਜਨਮ ਸੀਟਾਂ ਤੋਂ ਜਿੱਤੇ ਹੋਏ ਆਮ ਪਾਰਟੀ ਦੇ ਐਮਐਲਏ ਨੂੰ ਐਮਪੀਆਂ ਨੂੰ ਔਰ ਚੇਅਰ ਚੋੜ ਮੈਨਾਂ ਨੂੰ ਕਿ ਤੁਹਾਡੀ ਜਮੀਰ ਕਦ ਚੱਕੂਗੀ ਤੁਸੀਂ ਆਪਣੇ ਮਾਲਕ ਦੇ ਪੈਰਾਂ ਤੋਂ ਕਦ ਉੱਠੋਗੇ ਹਮ ਤੁਸੀਂ ਵੀ ਫੈਸਲਾ ਕਰੋ ਕਿ ਕਿਹ ਗੁਰੂ ਘਰ ਤੋੜਨ ਵਾਲਿਆਂ ਦੇ ਪੈਰਾਂ ਵਿੱਚ ਬੈਠ ਤੋਸਤੀਫਾ ਦੇ ਕੇ ਆਪਣੇ ਹੌਸਲੇ ਨੂੰ ਤੋਸਤੀਫੇ ਦੇ ਕੇ ਆ ਗੁਰੂ ਕਾਨ ਨੂੰ ਬਣਾਉਣ ਵਾਲੀਆਂ ਸੰਗਤਾਂ ਨਾਲ ਆ ਕੇ ਖੜੇ ਹੋਣਾ ਇਸ ਕਰਕੇ ਅੱਜ ਦੀਆਂ ਇਹ ਸੰਗਤਾਂ ਦਾ ਇਕੱਠ ਆਪਾਂ ਇਹ ਵੀ ਹੱਥ ਖੜੇ ਕਰਕੇ ਇੱਕ ਮਤਾ ਪਾਸ ਕਰੀਏ ਕਿ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਗਏ ਆਮ ਪਾਰਟੀ ਦੇ ਐਮਐਲਏ ਐਮਪੀ ਚੇਅਰਮੈਨੋ ਤੋਂ ਥੱਲੇ ਦੀਆਂ ਕੁਰਸੀਆਂ ਤੇ ਆਪਣੇ ਲਾੜਜੰਮ ਦੀ ਖਾਤਰ ਕਰੇ ਇੱਕ ਮਹੀਨੇ ਤੋਂ ਚੁੱਪਵਾ ਤੇ ਆਪਣੇ ਮਾਲਕ ਦੇ ਪੈਰਾਂ ਤੋਂ ਉੱਠੋ ਅਸਤੀਫਾ ਦਿਓ ਆਪਣੀ ਜਮੀਰ ਅਗਰ ਤੁਹਾਡੇ ਅੰਦਰ ਰੱਤੀ ਪਰ ਵੀ ਤੁਹਾਡੀ ਜਮੀਰ ਜ਼ਿੰਦਾ ਹੈ ਤੁਹਾਡੇ ਅੰਦਰ ਗੁਰੂ ਦਾ ਵਿਕਾਸ ਕੀ ਨਹੀਂ ਕੋਈ ਸ਼ਰਧਾ ਸਤਕਾਰ ਹੈ ਤਾਂ ਫਿਰ ਇਮਾਰਤ ਤੋੜਨੇ ਵਾਲਿਆਂ ਨਾਲ ਨਹੀਂ ਦੀਵਾਰਾਂ ਬਣਾਉਣ ਵਾਲਿਆਂ ਨਾਲ ਆ ਕੇ ਖੜੇ ਹੋਵੋ ਗੁਰੂ ਘਰਾਂ ਦੇ ਸਨਮਾਨ ਸਮਾਜ ਪਾਰਟੀ ਜਿੰਦਾਬਾਦ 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 ਗੁਰੂ ਰਵਿਦਾਸ ਜੀ ਕੇ ਸਨਮਾਨ ਮੇ ਵਿਐਸਪੀ ਮੈਦਾਨ ਮੇ ਸ੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਮੇ ਵਿਐਸਪੀ ਮੈਦਾਨ ਮੈਂ ਅੰਤ ਦੇ ਵਿੱਚ ਕਿਉਂਕਿ ਅੱਗੇ ਪ੍ਰੋਗਰਾਮ ਹੈ ਇਹ ਥੋੜਾ ਅ ਅਗਲੇ ਸਮੇਂ ਨੂੰ ਧਿਆਨ ਚ ਰੱਖਦੇ ਹੋਏ ਮੈਂ ਧੰਨਵਾਦ ਕਰਨਾ ਚਾਹੁੰਗਾ ਸੰਗਾਮ ਦੇ ਕੰਮਲੇ ਸਾਹਿਬ ਦਾ ਤਾਨੂੰ ਪਤਾ ਅਸੀਂ ਐਮਪੀ ਰਹੇ ਹਾਂ ਐਮਐਲਏ ਵੀ ਰਹੇ ਬਰੋਤੀ ਚਰਬਿਤ ਰਹਿ ਕੇ ਸਮਾਜ ਦੇ ਹਿੱਤਾਂ ਦੀ ਲੜਾਈ ਲੜਨੀ ਸਰਕਾਰਾਂ ਨਾਲ ਲੜਨਾ ਇਹ ਆਸਾਨ ਨਹੀਂ ਹੁੰਦਾ ਔਰ ਫਿਰ ਇਕੱਲੇ ਹੋ ਕੇ ਲੜਨਾ ਇਹ ਹੋਰ ਕਸ਼ਟ ਹੋ ਜਾਂਦੀ ਕਰਿਆ ਹੋ ਜਾਂਦਾ ਮੈਂ ਤੋਂਡੇ ਪਤਾ ਹੀ ਕਾਨੂੰ ਵੀ ਪੰਜਾਬ ਫਸਪਾ ਬਰੋਂ ਸ਼ੌਹਸ ਦੇ ਹਿੱਤੋਂ ਨਾਲ ਕਿ ਇਹ ਸੂਰਮਾ ਕੱਲਾ ਮੈਦਾਨ ਵਿੱਚ ਡੱਡਿਆ ਹੈ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਗੁਰੂ ਸਾਹਿਬ ਦਾ ਅਸ਼ੀਰਵਾਦ ਔਰ ਸੰਗਤ ਦਾ ਅਸ਼ੀਰਵਾਦ ਰਹੇ ਤੇ ਇਹ ਕੱਲਾ ਨਹੀਂ ਇਹ ਸਾਡਾ 7 ਲੱਖ ਹੈ ਪੰਜਾਬ ਦੀ ਅਸੈਂਬਲੀ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਾਂਗਾ ਹੌਸਲੇ ਨਾਲ ਜੀ ਸੰਘਰਸ਼ ਕਰੋ ਅਸੀਂ ਤੁਹਾਡੇ ਸਾਥ ਹਾਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਪਿੰਡ-ਪਿੰਡ ਦੇ ਵਿੱਚ ਇਕੱਲਾ-ਇਕੱਲਾ ਮਛਤਰਪਾਲ ਡਾਕਟਰ ਬਣੋ ਤੁਸੀਂ ਆਪਣਾ ਪੱਖ ਮਜਬੂਤੀ ਨਾਲ ਰੱਖੋ ਕੌਮਲੇ ਲੜਨ ਵਾਲੇ ਅਣਖ ਨਾਲ ਖੜਨ ਵਾਲੇ ਨਮਾਇंदे ਕਦੀ-ਕਦੀ ਮਿਲਦੇ ਤੁਹਾਨੂੰ ਮਿਲਿਆ ਤੋ ਇਹ ਰੱਖਸ਼ਾ ਕਰਨੀ ਹੈ ਤੁਸੀਂ ਸੰਭਾਲਣਾ ਹੈ ਔਰ ਨੌਕ ਬੁਰ ਨੂੰ ਬੌਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਤਰ ਤੇ ਫਲੋਰ ਦੀ ਧਰਤੀ ਤੇ ਸਾਬ ਸ਼੍ਰੀ ਕੰਚੀ RAM ਜੀ ਦਾ ਪਰੀ ਨਿਰਵਾਣ ਦਿਵਸ ਬਹੁਜਨ ਸਮਾਜ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਮੇਰੀ ਬੇਨਤੀ ਹੈ ਤੁਹਾਨੂੰ ਬੇਜਰਸ਼ ਹੈ ਕਿ ਆਪਣੀ ਘਰ ਨੂੰ ਮਜ਼ਬੂਤ ਕਰੋ ਸਾਬ ਕੰਚੀ RAM ਜੀ ਨੇ ਪੂਰੀ ਜ਼ਿੰਦਗੀ ਸਾਡੇ ਲਈ ਸਾਥੀ ਨਹੀਂ ਕਰਾਈ ਘਰ ਨਹੀਂ ਬਣਾਇਆ ਮਰਨ ਤੋਂ ਬਾਅਦ ਸੇਵਾ ਇੱਤਨ ਫੋਟਲੀ ਜਗ੍ਹਾ ਕਬਰ ਲਈ ਚਾਹੀ ਦਿਆ ਹੁਣ ਕਿਹਾ ਮੈਂ ਇੰਨੀ ਵੀ ਨਹੀਂ ਬਣਾਣੀ ਆਹੀ ਮੇਰਾ ਪਰਿਵਾਰ ਵਾ ਉਹਨਾਂ ਨੇ 6 ਤਕੰਬਰ ਤੋਂ ਜਦ 6 ਸਮੁੱਚੇ ਦੇ ਚਲੇ ਗਏ ਉਹਨਾਂ ਦਾ ਉਹਨਾਂ ਦੇ ਪ੍ਰੀਤ ਰਹਿਮਾਨ ਦੇ ਸਤੇ ਭਾਜਨ ਸਮਾਜ ਪਾਰਟੀ ਸੂਬਾ ਪੱਧਰ ਤੇ ਬੜਾ ਇਕੱਠ ਕਰ ਰਹੀ ਹੈ ਕਿਸ ਮਕਸਦ ਨਾਲ ਗੁਰੂ ਰਬਿਦਾਸ ਜੀ ਦੀ ਜੀਤ ਤੋਂ ਸਾਹਿਬ ਬੇਗਮ ਪਰੇ ਦਾ ਸੰਕਲਪ ਪੂਰਾ ਕਰਨੇ ਲਈ ਕੰਸ਼ੀ ਰਾਮ ਸਾਹਿਬ ਦਾ ਸਹਿਯੋਗ ਦਖਤ ਬਦਲ ਦਿਓ ਤਾਜ ਬਦਲ ਦਿਓ ਜੈ ਮਾਨਾ ਜੈ ਮਾਨਾ ਤਾਜ ਬਦਲ ਦਿਓ ਇਹ ਸੰਤਲਪ ਬਸ ਬਾਹੀ ਇਕਲਤ ਪੰਜਾਬ ਦੇ ਅੰਦਰ 9 ਤਰੀਕ ਨੂੰ ਬੱਸਾ ਕਰੋ ਫੋਰ ਵੀਰਨ ਕਰੋ ਡੱਕ ਕਰੋ ਜੱਤਰਾ ਕਰੋ ਪਹਿਣਾ ਬਿਦਰ ਨਾਦਵਾਨ ਇਸ ਅਨਿਆ ਅਤਿਆਚਾਰ ਜ਼ੁਲਮ ਔਰ ਹੰਕਾਰੇ ਸਤਾ ਦਾ ਅੰਤ ਕਰਨੇ ਲਈ ਆਪਨ 9 ਅਕਤੂਬਰ ਨੂੰ ਬੜੀ ਸੰਖਿਆਤ ਕੋਲ ਹੋ ਕੇ ਸਮੂਹ ਸੰਗਤਾਂ ਦਾ ਕੋਟਨ ਕੋਰਟ ਦਾ ਧੰਨਵਾਦ ਸਰਪੰਚ ਕਮੇਟੀ ਦਾ ਸਰਪੰਚ ਸਾਹਿਬ ਦਾ ਪੰਚਾਇਤ ਦਾ ਬਸਪਾ ਦੇ ਯੂਨਿਟ ਦਾ ਬਸਪਾ ਦੀ ਜਿਲ੍ਹਾ ਟੀਮ ਦਾ ਮੈਂ ਸਭ ਦਾ ਸ਼ੁਕਰੀਆ ਦਾ ਕਰਦਾ ਜੈ ਭਿੰਮ ਜੈ ਭਾਰ ਜੈ ਕਰੋਨਾ ਵਿਦਿਆਰਥੀ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਮੈਂ ਸਾਡੇ ਜਿਲ੍ਹਾ ਪ੍ਰਧਾਨ ਸਰ ਜੀ ਜਾਫਰਪੁਰ ਸਾਹਿਬ ਫਿਰ ਅੰਤਵ ਦੇ ਪ੍ਰਧਾਨ ਸਾਡੇ ਨਗਰ ਕੌਂਸਲ ਨਮਾਸ਼ਿਆ ਦੇ ਵਸਤੂਆਂ ਮੋਤੇ ਨਗਰ ਤੋਂ ਨੌਰਾ ਪਿੰਡ ਦੀਆਂ ਸਾਰੀਆਂ ਬਹੁਤ ਮਹਾਨ ਸਖੀਤਾ ਜਿਨ੍ਹਾਂ ਨੇ ਪ੍ਰਬੰਧ ਕੀਤਾ ਔਰ ਸਾਡੇ ਜ਼ਿਲ੍ਹੇ ਦੇ ਵਿਦਵਾਨ ਸਰਵਾਂ ਦੇ ਸਾਰੇ ਪਿੰਡਾਂ ਨੂੰ ਨੌਜਵਾਨ ਸਰਪੰਚ ਸਰਵਾਂ ਥਾਰੇ ਆਗੂ ਸਰਵਾਂ ਪਹੁੰਚਿਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਜਿਹੜਾ ਵੀ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਉਹਨਾਂ ਨੂੰ ਮੇਰੀ ਬੇਨਤੀ ਹੈ ਗੱਡੀਆਂ ਦੇ ਵਿੱਚ ਸੰਤਾ ਬੈਠੀਆਂ ਆਪਣੀ ਟੀਮ ਲਾ ਕੇ ਪ੍ਰਧਾਨ ਜੀ ਉਹਨਾਂ ਨੂੰ ਬਤਾ ਦਵਾਂ ਇਹ ਪੁੱਲੀ ਨਵੇਂ ਨਾਲ ਤੁਹਾਡਾ ਵੀ ਮੈਂ ਜੀ ਬਹੁਤ ਧੰਨਵਾਦ ਕਰਦਾ ਤੁਸੀਂ ਸਾਡੀ ਘਰ ਹਾਲ ਦੀ ਦੇ ਬੱਚੇ ਸਾਰੇ ਪ੍ਰਬੰਧ ਦੇਖਦੇ ਆ ਬਹੁਤ ਬਹੁਤ ਧੰਨਵਾਦ ਜੈ ਭੀ ਜੈ ਭਾ